ਰਾਮਕਲੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇੱਕ ਬੜੀ ਕੀਮਤੀ ਪੰਕਤੀ ਹੈ। ਪੁਰਖ ਮੇ ਨਾਰ, ਨਾਰ ਮੇ ਪੁਰਖਾ, ਕੌਣ ਵਿਧੇ ਵਿਧ ਜਾਣੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਇੱਥੋਂ ਤੇ ਇੰਜ ਜਾਪਦਾ ਹੈ ਕਿ ਆਪ ਜਿੱਥੇ ਇੱਕ ਮਹਾਨ ਆਤਮ ਗਿਆਨੀ ਨੇ, ਬ੍ਰਹਮ ਗਿਆਨੀ ਨੇ, ਗੁਰਦੇਵ ਨੇ, ਵਕਤ ਦੇ ਅਵਤਾਰੀ ਪੁਰਸ਼ ਨੇ, ਉੱਥੇ ਉਹ ਸਰੀਰ ਸ਼ਾਸਤਰੀ ਵੀ ਨੇ। ਆਪ ਕਹਿੰਦੇ ਨੇ, ਪੁਰਖ ਮੇ ਨਾਰ, ਨਾਰ ਮੇ ਪੁਰਖਾ, ਕੌਣ ਵਿਧੇ ਵਿਧ ਜਾਣੇ। ਵਿਧਾਤੇ ਦੀ ਇਸ ਵਿਧੀ ਨੂੰ ਕੌਣ ਜਾਣਦਾ ਹੈ ਕਿ ਜੋ ਪੁਰਸ਼ ਦਾ ਸਰੀਰ ਹੈ ਉਹਦੇ ਅੰਦਰ ਨਾਰੀ ਦੇ ਕਣ ਵੀ ਹੈ, ਔਰ ਜੋ ਨਾਰੀ ਦਾ ਸਰੀਰ ਹੈ ਉਸਦੇ ਅੰਦਰ ਪੁਰਸ਼ ਦੇ ਕਣ ਵੀ ਹੈ। ਕੋਈ ਵੀ ਜੋ ਸਰੀਰ ਹੈ ਮਾਂ ਬਾਪ ਤੋਂ ਆਇਆ ਹੈ, ਤਾਂ ਉਸਦੇ ਅੰਦਰ ਮਾਂ ਦੀ ਅੰਸ਼ ਵੀ ਹੈ, ਪਿਤਾ ਦੀ ਅੰਸ਼ ਵੀ ਹੈ। ਪੁਰਸ਼ ਦੇ ਕਣ ਵੀ ਹਨ ਔਰ ਨਾਰੀ ਦੇ ਅਣੂ ਵੀ ਹੈ। ਕਹਿੰਦੇ ਨੇ ਪੁਰਸ਼ ਇਸ ਵਾਸਤੇ ਪੁਰਸ਼ ਹੋ ਸਕਿਆ ਕਿ ਉਸ ਦੇ ਅੰਦਰ ਪੁਰਸ਼ ਦੇ ਕਣ ਤੇ ਪੂਰੇ ਨੇ, ਨਾਰੀ ਅਧੂਰੀ ਹੈ, ਅਰਧ ਅੰਗ। ਔਰ ਨਾਰੀ ਇਸਤਰੀ ਮਹਿਜ਼ ਇਸ ਵਾਸਤੇ ਇਸਤਰੀ ਹੋ ਸਕੀ ਹੈ ਕਿ ਉਸ ਦੇ ਅੰਦਰ ਨਾਰੀ ਦੇ ਕਣ ਤੇ ਪੂਰੇ ਨੇ, ਪੁਰਸ਼ ਅਧੂਰਾ ਹੈ, ਅਰਧ ਅੰਗ। ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਇਸ ਗੱਲ ਨੂੰ ਤੇ ਤਸਲੀਮ ਕੀਤਾ ਕਿ ਬਾਹਰ ਦੀ ਇਹ ਨਾਰੀ ਪੁਰਸ਼ ਦੇ ਅੰਦਰ ਦੇ ਅਰਧ ਅੰਗ ਨੂੰ ਸੰਪੂਰਨ ਕਰਦੀ ਹੈ, ਪਰ ਪੁਰਸ਼ ਦਾ ਅਹੰਕਾਰ ਪ੍ਰਬਲ ਸੀ, ਉਸਨੇ ਇਹ ਗੱਲ ਅੰਦਰੋਂ ਤੇ ਤਸਲੀਮ ਕੀਤੀ, ਬਾਹਰੋਂ ਆਖਣ ਦੇ ਸੰਕੋਚ ਕੀਤਾ ਕਿ ਪੁਰਸ਼ ਵੀ ਅਰਧ ਅੰਗ ਹੈ, ਕਿਉਂਕਿ ਪੁਰਸ਼ ਦੇ ਅੰਦਰ ਨਾਰੀ ਅਧੂਰੀ ਹੈ, ਨਾਰੀ ਦੇ ਅੰਦਰ ਪੁਰਸ਼ ਅਧੂਰਾ ਹੈ। ਪੁਰਸ਼ ਕਰਕੇ ਨਾਰੀ ਅਰਧ ਅੰਗ ਹੈ ਔਰ ਨਾਰੀ ਕਰਕੇ ਪੁਰਸ਼ ਅਰਧ ਅੰਗ ਹੈ, ਅਰਧ ਅੰਗ, ਅਧੂਰਾ ਅੰਗ। ਤੋ ਇਹ ਦੋ ਅੰਗ ਮਿਲ ਕੇ ਸੰਪੂਰਨ ਹੋਣ, ਇਹ ਅਰਧ ਅੰਗ ਬਾਹਰ ਦੀ ਕਸ਼ਿਸ਼ ਪੈਦਾ ਕਰਦੇ ਹਨ। ਪੁਰਸ਼ ਦੇ ਅੰਦਰ ਨਾਰੀ ਦੀ ਕਸ਼ਿਸ਼, ਨਾਰੀ ਦੇ ਅੰਦਰ ਪੁਰਸ਼ ਦੀ ਕਸ਼ਿਸ਼। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ ਕਿ ਉਹ ਜੋ ਅਰਧ ਅੰਗ ਹੈ ਉਹ ਸੰਪੂਰਨ ਹੋਣਾ ਚਾਹੀਦਾ। ਇਸ ਅਰਧ ਅੰਗ ਦੀ ਜਿਹੜੀ ਸੰਪੂਰਨਤਾ ਹੈ ਇਹ ਪਸ਼ੂਆਂ ਦੀ ਤਰ੍ਹਾਂ ਨਾ ਹੋਵੇ। ਮਨੁੱਖ ਆਖਰ ਮਨੁੱਖ ਹੈ, ਇਹਦੇ ਕੋਲ ਸੋਚਣੀ ਹੈ, ਇਹਦੇ ਕੋਲ ਵਿਚਾਰ ਨੇ। ਤੋ ਇਸ ਸਮਾਜਿਕ ਰਸਮ ਨੂੰ ਧਰਮ ਦੇ ਦਾਇਰੇ ਵਿੱਚ ਚਲਾਉਣ ਦੀ ਆਗਿਆ ਹੋਈ, ਤਾਂ ਕਿ ਰਿਸ਼ਤਿਆਂ ਦੇ ਪੁਖਤਗੀ ਹੋਵੇ, ਰਿਸ਼ਤਿਆਂ ਦੇ ਪਕਿਆਈ ਹੋਵੇ, ਰਿਸ਼ਤੇ ਅਟੂਟ ਹੋਵਣ, ਔਰ ਜਿਸ ਰਿਸ਼ਤੇ ਦੇ ਵਿਚੋਲੇ ਆਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣ ਜਾਣ, ਮੋਹਰ ਗੁਰਬਾਣੀ ਦੀ ਲਗੇ। ਔਰ ਇਸੇ ਤਰੀਕੇ ਨਾਲ ਪ੍ਰਾਚੀਨ ਰਿਸ਼ੀ ਮੁਨੀ ਧਰਮ ਦੀ ਮੋਹਰ ਲਾ ਕੇ ਇਸ ਅਰਧ ਅੰਗ ਦੀ ਸੰਪੂਰਨਤਾ ਕਰਦੇ ਸਨ ਤੇ ਇਸ ਦਾ ਨਾਂ ਉਹਨਾਂ ਨੇ ਰੱਖਿਆ ਸੀ ਵਿਵਾਹ।
ਗੁਰਮਤਿ ਵਿੱਚ ਇਹ ਨਾਮ ਰੱਖਿਆ ਗਿਆ ਹੈ ਆਨੰਦ ਕਾਰਜ, ਖੁਸ਼ੀ ਦਾ ਇੱਕ ਕੰਮ, ਕਿਉਂਕਿ ਅਰਧ ਅੰਗ ਸੰਪੂਰਨ ਹੋ ਰਹੇ ਨੇ। ਐਸੀ ਜਿਹੜੀ ਮਰਿਆਦਾ ਬਣਾਈ ਹੈ ਪਰਿਪੂਰਨ ਪ੍ਰਮਾਤਮਾ ਨੇ ਆਪ ਬਣਾਈ ਹੈ। ਈਸ਼ਵਰ ਵੀ ਇੱਕ ਹੁੰਦਾ ਹੋਇਆ ਅਨੇਕ ਹੈ, ਉਸਨੇ ਮਨੁੱਖ ਨੂੰ ਵੀ ਅਨੇਕਾਂ ਹਿੱਸਿਆਂ ਦੇ ਵਿੱਚ ਵੰਡਿਆ। ਜੈਸੇ ਕਲਗੀਧਰ ਪਿਤਾ ਕਹਿੰਦੇ ਨੇ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਹੇ ਪ੍ਰਭੂ, ਤੂੰ ਇੱਕ ਹੁੰਦਾ ਹੋਇਆ ਅਨੇਕ ਹੈ ਤੇ ਅਨੇਕ ਹੁੰਦਾ ਹੋਇਆ ਇੱਕ ਹੈ। ਉਸਨੇ ਖਾਸ ਕਰਕੇ ਪੁਰਸ਼ ਨੂੰ ਵੀ ਤੇ ਨਾਰੀ ਨੂੰ ਵੀ ਅਨੇਕਤਾ ਦੇ ਵਿੱਚ ਵੰਡ ਦਿੱਤਾ ਹੈ। ਜੋ ਪੁਰਸ਼ ਕਿਸੇ ਦਾ ਬੱਚਾ ਹੈ, ਲੜਕਾ ਹੈ, ਉਹ ਕਿਸੇ ਦਾ ਭਰਾ ਵੀ ਹੈ ਔਰ ਕਿਸੇ ਦਾ ਫਿਰ ਪਤੀ ਬਣਦਾ ਹੈ, ਕਿਸੇ ਦਾ ਪਿਤਾ ਹੈ, ਕਿਸੇ ਦਾ ਦੋਸਤ ਹੈ, ਕਿਸੇ ਦਾ ਪੜੋਸੀ ਹੈ। ਇੱਕ ਪੁਰਸ਼ ਇਤਨੇ ਰੂਪ ਰੱਖਦਾ ਹੈ, ਇਹ ਭਰਾ ਵੀ ਹੈ, ਇਹ ਪਤੀ ਵੀ ਹੈ, ਇਹ ਪੁੱਤਰ ਵੀ ਹੈ, ਇਹ ਪੜੋਸੀ ਵੀ ਹੈ, ਇਹ ਦੋਸਤ ਵੀ ਹੈ। ਇਸ ਤਰ੍ਹਾਂ ਇਸਤਰੀ ਵੀ ਇੱਕ ਹੁੰਦਿਆਂ ਹੋਇਆਂ ਅਨੇਕ ਹੈ। ਜੇ ਕਿਸੇ ਦੀ ਬੱਚੀ ਹੈ, ਕਿਸੇ ਦੀ ਧੀ ਹੈ, ਤਾਂ ਕਿਸੇ ਦੀ ਭੈਣ ਵੀ ਹੈ, ਕਿਸੇ ਦੀ ਭੈਣ ਤਾਂ ਕਿਸੇ ਦੀ ਸਹੇਲੀ ਵੀ ਹੈ, ਕਿਸੇ ਦੀ ਪੜੋਸਣ ਵੀ ਹੈ ਔਰ ਫਿਰ ਕਿਸੇ ਦੀ ਇਹ ਪਤਨੀ ਹੈ। ਸਾਰੇ ਰਿਸ਼ਤਿਆਂ ਵਿੱਚ ਪਕਿਆਈ ਹੋਵੇ, ਪਵਿੱਤਰਤਾ ਹੋਵੇ, ਇਸ ਵਾਸਤੇ ਵਿਚੋਲਾ ਚਾਹੀਦਾ ਸੀ ਤਾਂ ਵਿਚੋਲਾ ਗੁਰੂ। ਗੁਰੂ ਮੋਹਰ ਲਾਉਂਦਾ ਹੈ ਕਿ ਮਨੁੱਖ ਪੁਰਸ਼ ਭਰਾ ਬਣੇ ਤੇ ਚੰਗਾ ਬਣੇ, ਲੋਕੀ ਮਾਣ ਕਰਨ ਕਿ ਭਰਾ ਹੋਵੇ ਤੇ ਐਸਾ ਹੋਵੇ, ਇਹ ਪਤੀ ਬਣੇ ਤੇ ਆਦਰਸ਼ਵਾਦੀ ਔਰ ਇੱਕ ਵਾਕਈ ਨਮੂਨਾ ਬਣੇ, ਔਰ ਇਹ ਪੁੱਤਰ ਬਣੇ ਤੇ ਐਸਾ ਕਿ ਮਾਂ ਬਾਪ ਫਖਰ ਕਰਨ, ਇਹ ਦੋਸਤ ਬਣੇ ਤੇ ਐਸਾ ਕਿ ਦੋਸਤ ਉਸ ਤੇ ਮਾਣ ਕਰਨ, ਔਰ ਇਹ ਪਤੀ ਬਣੇ ਤੇ ਐਸਾ ਕਿ ਪਤਨੀ ਦਾ ਮਾਣ ਸਨਮਾਨ ਤੇ ਇੱਜ਼ਤ ਆਬਰੂ ਬਣੇ, ਉਹਦੀ ਖੁਸ਼ੀ ਬਣੇ। ਹੂਬਹੂ ਇਸੇ ਤਰੀਕੇ ਨਾਲ ਇਤਨੀਆਂ ਹੀ ਜ਼ਿੰਮੇਵਾਰੀਆਂ ਨੇ ਬੱਚੀ ਦੀਆਂ ਕਿ ਬੱਚੀ ਐਸੀ ਬਣੇ ਕਿ ਮਾਂ ਬਾਪ ਦੇ ਹਿਰਦੇ ਹਮੇਸ਼ਾ ਯਾਦ ਕਰਦੇ ਰਹਿਣ, ਇਹ ਸਾਡੇ ਘਰ ਦਾ ਇੱਕ ਖਿੜਿਆ ਹੋਇਆ ਫੁੱਲ ਸੀ, ਪਹਿਲੇ ਮਹਿਕ ਵੰਡੀ ਪੇਕੇ ਘਰ ਦੇ, ਹੁਣ ਮਹਿਕ ਵੰਡ ਰਹੀ ਹੈ ਸਹੁਰੇ ਘਰ ਦੇ।
ਔਰ ਮਾਂ ਬਾਪ ਦੀ ਖੁਸ਼ੀ ਬਣੀ ਰਹੇ। ਮਹਿਕ ਫੈਲ ਰਹੀ ਹੈ, ਖੁਸ਼ਬੂ ਫੈਲ ਰਹੀ ਹੈ। ਇਹ ਪਤਨੀ ਬਣੇ ਆਦਰਸ਼ਵਾਦੀ, ਇਹ ਭੈਣ ਬਣੇ ਮਹਾਨ, ਭਰਾ ਮਾਣ ਕਰਨ, ਭੈਣਾਂ ਮਾਣ ਕਰਨ। ਸਾਰੇ ਰਿਸ਼ਤਿਆਂ ਦੇ ਪਕਿਆਈ ਤੇ ਪੁਖਤਗੀ ਇਹ ਲਾਜ਼ਮੀ ਹੈ। ਇਹ ਪਤਨੀ ਹੋਵੇ ਤੇ ਐਸੀ ਕਿ ਸਾਰੀਆਂ ਹੀ ਖੁਸ਼ੀਆਂ ਦਾ ਸੋਮਾ ਬਣ ਜਾਏ ਪਤੀ ਦੀ, ਔਰ ਪਤੀ ਮਾਣ ਕਰੇ। ਤੋ ਇਸ ਦੇ ਵਿੱਚ ਲਾਜ਼ਮੀ ਹੈ ਕਿ ਰਿਸ਼ਤੇ ਦੇ ਵਿੱਚ ਮਹਾਨਤਾ ਆਵੇ, ਕਿਸੇ ਮਹਾਨ ਨਾਲ ਸੰਬੰਧ ਜੁੜੇ, ਔਰ ਇਹਨਾਂ ਦੋ ਆਤਮਾਵਾਂ ਦੇ ਸੰਗਮ ਦੇ ਵਿੱਚ, ਇਹਨਾਂ ਦੋ ਸਰੀਰਾਂ ਦੇ ਸੰਗਮ ਦੇ ਵਿੱਚ ਕੋਈ ਮਦਦ ਚਾਹੀਦੀ ਹੈ। ਜੈਸੇ ਪਰਿਪੂਰਨ ਪਰਮਾਤਮਾ ਦੀ ਦੁਨੀਆ 'ਚ ਵੀ ਅਸੀਂ ਦੇਖਦੇ ਹਾਂ, ਦੋਹਾਂ ਨੂੰ ਜੋੜਨਾ ਤੇ ਤੀਸਰਾ ਚਾਹੀਦਾ। ਦੋ ਕਾਗਜ਼ ਜੋੜਨੇ ਨੇ, ਗੋਂਦ ਚਾਹੀਦੀ ਹੈ। ਦੋ ਕੱਪੜਿਆਂ ਨੂੰ ਜੋੜਨਾ ਹੈ, ਸੂਈ ਧਾਗਾ ਚਾਹੀਦਾ। ਦੋ ਇੱਟਾਂ ਨੂੰ ਜੋੜਨਾ ਹੈ ਤਾਂ ਬਕਾਇਦਾ ਗਾਰਾ ਸੀਮੈਂਟ ਇਤਿਆਦਿਕ ਚਾਹੀਦਾ ਹੈ। ਦੋ ਲੱਕੜਾਂ ਨੂੰ ਜੋੜਨਾ ਹੈ, ਸਰੇਸ਼ ਕਿਲ ਕੁਛ ਨਾ ਕੁਝ ਜੋ ਹੈ ਚਾਹੀਦਾ ਹੈ। ਦੋ ਦਿਲਾਂ ਨੂੰ ਜੋੜਨਾ ਹੈ, ਇੱਥੇ ਦੋ ਦਿਲ ਜੋੜਨੇ, ਦੋ ਵਿਚਾਰਾਂ ਨੂੰ ਜੋੜਨਾ, ਦੋ ਖਿਆਲਾਂ ਨੂੰ ਜੋੜਨਾ, ਤੋ ਕੋਈ ਤੇ ਚਾਹੀਦਾ ਹੈ। ਬਸ ਇਹ ਗੁਰੂ ਤੀਜਾ ਹੈ ਜੋ ਦੋਹਾਂ ਨੂੰ ਇੱਕ ਕਰਦਾ ਹੈ, ਦੋਹਾਂ ਤੇ ਮੋਹਰ ਲਾਉਂਦਾ ਹੈ। ਤੇ ਹੁਣ ਮੈਂ 2 ਮਿੰਟ ਆਪ ਦੇ ਹੋਰ ਲਵਾਂ ਤੇ ਸਮਾਪਤੀ ਕਰਾਂ। ਰਿਸ਼ਤੇ ਦੁਨੀਆ ਦੇ ਦੋ ਤਰ੍ਹਾਂ ਦੇ ਨੇ, ਖੂਨ ਦੇ ਰਿਸ਼ਤੇ, ਖਿਆਲਾਂ ਦੇ ਰਿਸ਼ਤੇ, ਵਿਚਾਰਾਂ ਦੇ ਰਿਸ਼ਤੇ, ਮਨ ਦਾ ਰਿਸ਼ਤਾ। ਜਿਹੜੇ ਖੂਨ ਦੇ ਰਿਸ਼ਤੇ ਨੇ, ਇਹਨਾਂ ਦੀਆਂ ਪ੍ਰਣਾਲੀਆਂ ਤਿੰਨ ਨੇ: ਨਾਨਕੇ, ਦਾਦਕੇ, ਸਹੁਰੇ। ਬਈ ਖੂਨ ਦਾ ਰਿਸ਼ਤਾ ਦਾਦਕਿਆਂ, ਨਾਨਕਿਆਂ ਤੇ ਫਿਰ ਸਹੁਰਿਆਂ ਦਾ। ਪਰ ਨਾਨਕੇ, ਦਾਦਕੇ ਤੇ ਸਹੁਰਿਆਂ ਦੇ ਰਿਸ਼ਤਿਆਂ ਨੂੰ ਜਿੱਥੋਂ ਜਨਮ ਮਿਲਦਾ ਹੈ ਪਤੀ ਪਤਨੀ ਤੋਂ, ਇਹ ਰਿਸ਼ਤਾ ਖੂਨ ਦਾ ਰਿਸ਼ਤਾ ਨਹੀਂ ਹੈ। ਬੱਚੀ ਕਿਸੇ ਘਰ ਦੀ, ਬੱਚਾ ਕਿਸੇ ਘਰ ਦਾ, ਖੂਨ ਤੇ ਇੱਕ ਨਹੀਂ ਹੈ। ਕਿਸ ਤਰ੍ਹਾਂ ਕਿਹਾ ਜਾ ਸਕਦਾ ਖੂਨ ਇੱਕ ਹੈ? ਇਹ ਖੂਨ ਇੱਕ ਨਹੀਂ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਵੀ ਨਹੀਂ ਮੰਨਿਆ। ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਇਹ ਦਿਲਾਂ ਦੀ ਸਾਂਝ ਹੈ, ਵਿਚਾਰਾਂ ਦੀ ਸਾਂਝ। ਏਕ ਜੋਤ ਦੋਇ ਮੂਰਤੀ, ਧਨ ਪਿਰ ਕਹੀਏ ਸੋਏ। ਮਹਾਰਾਜ ਕਹਿੰਦੇ ਨੇ, ਅਸੀਂ ਪਤੀ ਪਤਨੀ ਉਸ ਨੂੰ ਕਹਿੰਦੇ ਹਾਂ, ਵਿਚਾਰ ਇੱਕ ਹੋ ਗਏ ਨੇ, ਮੂਰਤੀਆਂ ਦੋ ਨੇ। ਖਿਆਲ ਇੱਕ ਹੋ ਗਏ ਨੇ, ਮੂਰਤੀਆਂ ਦੋ ਨੇ। ਔਰ ਇਤਨੀ ਗੱਲ ਸਪਸ਼ਟ ਹੈ, ਜਿੱਥੇ ਵਿਚਾਰਾਂ ਦੀ ਸਾਂਝ ਹੋ ਜਾਏ, ਪਿਆਰ ਦਾ ਜਨਮ ਉੱਥੇ ਹੀ, ਵਰਨਾ ਨਹੀਂ ਹੁੰਦਾ।
ਜਿੱਥੇ ਵਿਚਾਰਾਂ ਦੀ ਸਾਂਝ ਹੋ ਜਾਏ, ਪਿਆਰ ਉੱਥੇ ਪੈਦਾ ਹੁੰਦਾ ਹੈ, ਔਰ ਜਿੱਥੇ ਪਿਆਰ ਹੈ ਉਸ ਤੇ ਐਤਬਾਰ ਵੀ ਆਉਂਦਾ ਹੈ। ਐਤਬਾਰ ਵੀ ਮਨੁੱਖ ਦਾ ਉਸੇ ਤੇ ਹੀ ਜਾਂਦਾ ਹੈ। ਔਰ ਜਿੱਥੇ ਐਤਬਾਰ ਹੈ, ਕਹਿੰਦੇ ਨੇ ਸਦਾਚਾਰ ਦਾ ਵਾਸਾ ਵੀ ਉੱਥੇ ਹੀ ਹੈ। ਔਰ ਜਿੱਥੇ ਸਦਾਚਾਰ ਹੈ, ਕਰਤਾਰ ਦੀਆਂ ਸਾਰੀਆਂ ਬਖਸ਼ਿਸ਼ਾਂ ਵੀ ਉੱਥੇ ਹੀ, ਕਰਤਾਰ ਦੀਆਂ ਸਾਰੀਆਂ ਨਿਆਮਤਾਂ ਵੀ ਉੱਥੇ ਨੇ। ਆਪ ਸਾਰੇ ਸਿਆਣੇ ਬੈਠੇ ਹੋ, ਬੱਚੀ ਬੱਚੇ ਵੀ, ਇਹ ਵੀ ਦੋਵੇਂ ਸਿਆਣੇ ਨੇ। ਇਹ ਰਿਸ਼ਤਾ ਵਿਚਾਰਾਂ ਦੀ ਸਾਂਝ ਦਾ ਹੈ, ਖਿਆਲਾਂ ਦੀ ਸਾਂਝ ਦਾ ਹੈ। ਏਕ ਜੋਤ ਦੋਏ ਮੂਰਤੀ। ਇਸ ਵਿਚਾਰ ਦੇ ਰਿਸ਼ਤੇ ਤੋਂ ਅਗਾਂਹ ਖੂਨ ਦੇ ਰਿਸ਼ਤੇ ਜਨਮ ਲੈਂਦੇ ਨੇ। ਅਗਰ ਇਹ ਇੱਕ ਰਿਸ਼ਤਾ ਨਹੀਂ ਤਾਂ ਨਾ ਦਾਦਕੇ, ਨਾ ਨਾਨਕੇ, ਨਾ ਸਹੁਰੇ। ਇਹ ਜੋ ਤਿੰਨ ਰਿਸ਼ਤੇ ਖੂਨ ਦੇ ਰਿਸ਼ਤੇ ਨੇ, ਦਾਦਕੇ, ਨਾਨਕੇ, ਸਹੁਰੇ, ਇਹ ਇੱਕ ਰਿਸ਼ਤਾ ਪਤੀ ਪਤਨੀ ਦਾ ਐਸਾ ਹੈ, ਇਹਨੂੰ ਅਸੀਂ ਮਹਿਜ਼ ਸਿਰਫ ਖੂਨ ਦਾ ਰਿਸ਼ਤਾ ਨਹੀਂ ਕਹਿ ਸਕਦੇ, ਕਹਿੰਦੇ ਹਾਂ ਤੇ ਗਲਤ ਕਹਿੰਦੇ ਹਾਂ। ਇੱਕ ਸਿੱਖ ਤੇ ਗੁਰੂ ਦਾ ਰਿਸ਼ਤਾ ਵਿਚਾਰ ਦਾ ਰਿਸ਼ਤਾ ਹੈ, ਖੂਨ ਦਾ ਰਿਸ਼ਤਾ ਨਹੀਂ ਹੈ। ਇੱਕ ਪਤੀ ਤੇ ਪਤਨੀ ਦਾ ਰਿਸ਼ਤਾ ਵਿਚਾਰ ਦਾ ਰਿਸ਼ਤਾ ਹੈ। ਏਕ ਜੋਤ ਦੋਇ ਮੂਰਤੀ। ਸਤਿਗੁਰ ਆਪ ਕਹਿੰਦੇ ਨੇ, ਧੰਨ ਪਿਰ ਇਹ ਨਾ ਆਖੀਅਨ। ਬਹਿਨ ਇਕੱਠੇ ਹੋਏ, ਇੱਕ ਘਰ ਦੇ ਵਿੱਚ ਰਹਿੰਦੇ ਨੇ, ਸ਼ਾਦੀ ਹੋ ਗਈ ਹੈ, ਜ਼ਿੰਦਗੀ ਬਤੀਤ ਕੀਤੀ ਹੈ, ਲੇਕਿਨ ਖਿਆਲਾਂ ਦੀ ਸਾਂਝ ਕਦੀ ਨਹੀਂ ਜੁੜੀ, ਵਿਚਾਰ ਨਹੀਂ ਕਦੀ ਜੁੜੇ ਔਰ ਪਿਆਰ ਨਹੀਂ ਪਨਪ ਸਕਿਆ। ਤਾਂ ਮਹਾਰਾਜ ਕਹਿੰਦੇ, ਧੰਨ ਪਿਰ ਇਹ ਨਾ ਆਖੀਏ, ਪਤੀ ਪਤਨੀ ਇਹ ਥੋੜ੍ਹੀ ਆਖੀ ਜਾਂਦੇ ਨੇ ਕਿ ਇੱਕੋ ਹੀ ਘਰ ਦੇ ਚਲੋ ਇਕੱਠੇ ਸਾਰੀ ਜ਼ਿੰਦਗੀ ਬਤੀਤ ਕਰ ਦਿੱਤੀ। ਧੰਨ ਪਿਰ ਇਹ ਨਾ ਆਖੀਅਨ, ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਏ। ਜੋਤ ਇੱਕ, ਵਿਚਾਰ ਇੱਕ। ਜੋਤ ਕੀ ਮਨ ਮਨ ਤੂੰ ਜੋਤ, ਸਰੂਪ ਹੈ ਆਪਣਾ ਮੂਲ ਪਛਾਣ। ਖਿਆਲ ਇੱਕ, ਵਿਚਾਰ ਇੱਕ। ਤੋ ਦੋਹਾਂ ਦੇ ਵਿਚਾਰ ਇੱਕ ਹੋ ਸਕਣ, ਤੀਸਰਾ ਚਾਹੀਦਾ ਹੈ, ਤੀਜਾ ਇਹ ਗੁਰੂ ਹੈ। ਇਹ ਦੋ ਵਿਚਾਰਾਂ ਦੀ ਸਾਂਝ ਬਣਾਉਂਦਾ ਹੈ। ਤਦੀ ਇਸ ਤੋਂ ਸਦਕੇ ਜਾਣਾ ਹੈ, ਇਸ ਦੀਆਂ ਲਾਵਾਂ ਲੈਣੀਆਂ ਨੇ, ਇਸ ਦੀਆਂ ਪਰਕਰਮਾ ਕਰਨੀਆਂ ਨੇ, ਇਹਨੂੰ ਬਾਰ-ਬਾਰ ਸਜਦਾ ਕਰਨਾ ਹੈ। ਹੇ ਗੁਰਦੇਵ, ਵਿਚਾਰਾਂ ਦੀ ਸਾਂਝ ਬਣੀ ਰਹੇ ਔਰ ਪਿਆਰ ਦਾ ਬੂਟਾ ਵੱਧਦਾ ਰਹੇ ਔਰ ਇਸ ਦੇ ਸਦਾਚਾਰ ਦੀ ਮਹਿਕ, ਐਤਬਾਰ ਦੇ ਮਹਿਕ, ਖੁਸ਼ਬੂਆਂ ਤੇ ਬਰਕਤਾਂ ਹਮੇਸ਼ਾ ਜੋ ਹੈ ਡੁੱਲ ਡੁੱਲ ਕੇ ਬਾਹਰ ਜੋ ਹੈ ਉਛਲਣ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਬੱਚੀ ਬੱਚੇ ਦੇ ਵਿਚਾਰਾਂ ਦੀ ਸਾਂਝ ਹਮੇਸ਼ਾ ਬਣੀ ਰਹੇ, ਤਾਂ ਕਿ ਇਹ ਦੋਵੇਂ ਆਪਣੇ ਆਪਣੇ ਮਾਂ ਬਾਪ ਦੀ ਖੁਸ਼ੀ ਦਾ ਸੋਮਾ ਬਣਨ, ਦੋਵੇਂ ਜੋ ਹੈ ਮਾਂ ਬਾਪ ਮਾਣ ਕਰਨ। ਅਰਦਾਸ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ, ਗੁਰੂ ਆਪ ਵਿਚੋਲਾ ਬਣ ਕੇ ਦੋਹਾਂ ਦੀ ਸਾਂਝ ਹਮੇਸ਼ਾ ਬਣਾਈ ਰੱਖਣ। ਤੇ ਹੁਣ ਮਰਿਆਦਾ ਸੰਯੁਕਤ ਬੱਚੀ ਦਾ ਪੱਲਾ ਜਿਹੜਾ ਹੈ, ਉਹ ਪਿਤਾ ਸਰਦਾਰ ਜੋਗਿੰਦਰ ਸਿੰਘ ਜੀ ਪਕੜਾਉਣਗੇ। ਲਾਵਾਂ ਦੇ ਪਾਠ ਤੋਂ ਬਾਅਦ, ਹੁਕਮਨਾਮੇ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਹੇਮ ਸਿੰਘ ਜੀ ਬੱਚੀ ਤੇ ਬੱਚੇ ਨੂੰ ਅਸੀਸ ਵੀ ਜੋ ਹੈ ਦੇਣਗੇ। ਇਸ ਤੋਂ ਬਾਅਦ ਸਾਰੀ ਜੋ ਹੈ ਸਮਾਪਤੀ ਹੋਵੇਗੀ। ਹੁਣ ਪੱਲੇ ਦੀ ਰਸਮ ਅਦਾ ਹੋਣ ਲੱਗੀ ਹੈ ਤੇ ਗੁਰੂ ਕੇ ਕੀਰਤਨੀਏ ਇਸ ਸ਼ਬਦ ਨੂੰ ਗਾਇਨ ਕਰ ਰਹੇ ਹਨ।
ਪੱਲੇ ਤੈਂ।